ਤਰਨਤਾਰਨ ਦੇ ਵਿੱਚ ਲਗਾਤਾਰ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਪਿੰਡ ਮੋਹਨਪੁਰ ਵਿੱਚ ਚੱਲੀਆਂ ਗੋਲੀਆਂ, ਦੋ ਨੌਜਵਾਨ ਹੋਏ ਜ਼ਖਮੀ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਮੋਹਨਪੁਰ ਵਿੱਚ ਅੱਜ ਮੋਟਰਸਾਈਕਲਾਂ ਤੇ ਸਵਾਰ ਚਾਰ ਨੌਜਵਾਨਾਂ ਵੱਲੋਂ ਦਿਨ ਦਿਹਾੜੇ ਗੋਲੀਆਂ ਚਲਾ ਕੇ ਦੋ ਨੌਜਵਾਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਤਰਸੇਮ ਸਿੰਘ ਨੇ ਦੱਸਿਆ ਕਿ ਇਹ ਨੌਜਵਾਨ ਬਾਹਰ ਖੜੇ ਸੀ ਕਿ ਉਧਰੋਂ ਚਾਰ ਮੋਟਰਸਾਈਕਲ ਸਵਾਰ ਆਏ, ਜਿਨ੍ਹਾਂ ਵਿੱਚੋਂ ਇੱਕ ਸੋਨੂ, ਇੱਕ ਪਿੰਦੀ, ਸ਼ਿੰਦਰ ਅਤੇ ਚੰਦਬਾਜ ਜੋ ਕਿ ਚੋਹਲਾ ਸਾਹਿਬ ਵੱਲੋਂ ਆਏ ਅਤੇ ਆਉਂਦਿਆਂ ਹੀ ਫਾਇਰ ਕਰਨ ਲੱਗ ਪਏ, ਜਿਸ ਨਾਲ ਇਹ ਨੌਜਵਾਨ ਜ਼ਖਮੀ ਹੋ ਗਏ। ਇਸ ਸੰਬੰਧੀ ਥਾਣਾ ਚੋਹਲਾ ਸਾਹਿਬ ਦੀ ਪੁਲਿਸ ਨੂੰ ਪਰਿਵਾਰ ਨੇ ਜਾਣਕਾਰੀ ਦੇ ਦਿੱਤੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਰਵਿੰਦਰ ਸਿੰਘ।
ਤੇ ਕਿੱਥੋਂ ਰਹਿਣ ਵਾਲੇ?
ਮੋਹਨਪੁਰ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਗੱਲਬਾਤ ਕੋਈ ਨਹੀਂ ਹੈ, ਮੈਂ ਪੁਲ ਤੇ ਖਲੋਤਾ ਹਾਂ ਤੇ ਗੋਲੀ ਮਾਰ ਗਿਆ।
ਕੋਈ ਰੰਜਿਸ਼ ਸੀ ਪੁਰਾਣੀ?
ਨਹੀਂ, ਕੋਈ ਨਹੀਂ।
ਕੀ ਮੰਗ ਕਰਦੇ?
ਮੰਗ ਕੁਛ ਨਹੀਂ, ਇਨਸਾਫ ਚਾਹੀਦਾ ਹੈ।
ਇਹਨਾਂ ਨੇ ਬੰਦਿਆਂ ਗੋਲੀ ਚਲਾਈ, ਕੋਈ ਪਛਾਣ ਚ ਹੈਗੀ?
ਪਿੰਡੋਂ ਹੀ ਆ ਜੀ।
ਕੀ ਨਾਮ ਆ?
ਇੱਕ ਸੋਹਣੀ ਆ, ਇੱਕ ਚੋਲੇ ਮੁੰਡਾ।
ਨਾ ਕਿਹੜਾ ਨਗਰ ਆਪਣਾ?
ਪਿੰਡ ਮੋਹਨਪੁਰ ਜੀ।
ਹਾਂ।
ਮੇਰਾ ਨਾਮ ਤਰਸੇਮ ਸਿੰਘ ਜੀ।
ਤੇ ਇਹ ਜਿਹਨਾਂ ਨੂੰ ਗੋਲੀ ਲੱਗੀ?
ਤੇ ਇਹ ਗੋਲੀ ਜੀ ਆਪਣੇ ਬੱਚੇ ਖਲੋਤੇ ਸੀ ਜੀ ਦੋਵੇਂ ਪੁਲ ਤੇ, ਉਧਰੋਂ ਬੰਦੇ ਆਏ ਆ ਜੀ ਦੋ, ਇੱਕ ਸੋਨੂ, ਇੱਕ ਪਿੰਦੀ, ਪਿੰਦੀ ਉਹਦਾ ਨਾਂ ਚੋਲੇ ਦਾ ਜੀ, ਉਹ ਵੀ ਚੋਲੇ ਰਹਿੰਦਾ ਮੁੰਡਾ ਹੈਗਾ ਸਾਡੇ ਪਿੰਡ ਦਾ, ਚੋਲੇ ਰਹਿੰਦਾ। ਇੱਕ ਨਾਲ ਛਿੰਦਰ ਜੀ, ਇੱਕ ਨਾਲ ਦੂਜਾ ਚੰਦ ਚੰਦਪਾਲ। ਇਹਨਾਂ ਪੁੱਛਿਆ ਨਹੀਂ ਗਿੱਛਿਆ ਨਹੀਂ, ਆਉਂਦੇ ਫੇਰ ਕਰਨ ਲੱਗ ਪਏ ਤੇ ਇਹ ਗਾੜੀ ਭੱਜਣ ਲੱਗੇ ਆ ਤੇ ਉਹਨਾਂ ਸਿੱਧੀਆਂ ਗੋਲੀਆਂ ਮਾਰ ਦਿੱਤੀਆਂ।
ਕਿੰਨੇ ਬੰਦਿਆਂ ਨੂੰ ਲੱਗਿਆ ਗੋਲੀ?
ਹਾਂਜੀ।
ਕਿੰਨੇ ਬੰਦਿਆਂ ਨੂੰ ਲੱਗਿਆ ਨੌਜਵਾਨਾਂ ਨੂੰ?
ਇਹ ਦੋ ਦੇ ਗੋਲੀਆਂ ਲੱਗੀਆਂ ਜੀ, ਵਿਜੇਪਾਲ ਤੇ ਉਹਦਾ ਨਾਂ ਕੀ ਦੂਜੇ ਦਾ, ਰਵਿੰਦਰ ਸਿੰਘ ਜੀ।
ਹੂੰ। ਕਿੱਥੇ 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 ਲੱਗੀ ਗੋਲੀ?
ਸਨ ਹਾਂ, ਇੱਕ ਦੇ ਲੱਤ 'ਚ ਜੀ ਤੇ ਇੱਕ ਦੇ ਧੁੰਨੀ ਤੋਂ ਥੱਲੇ ਜੀ, ਢਿੱਡ 'ਚ।
ਹਾਂ। ਪਹਿ- ਪਹਿਲਾਂ ਕੋਈ ਰੰਜਿਸ਼ ਹੈਗੀ ਇਹਨਾਂ ਦੇ ਆਪਸੀ?
ਰੇਲ ਸਾਹਿਬ, ਪਹਿਲੋਂ ਤੇ ਕੋਈ ਗੱਲਬਾਤ ਨਹੀਂ ਸੀ, ਪਹਿਲੋਂ ਨਾ ਇਹ ਵੀ ਆਪਣੇ ਸਮੈਕ ਵੇਚਦੇ ਸੀ ਉਹ, ਤੇ ਇਹ ਪਿੰਡ ਸਾਰਾ ਜਾਂਦੇ ਸੀ ਵੀ ਤੁਸੀਂ ਸਮੈਕ ਵੇਚਣੋਂ ਹਟ ਜਾਓ।
ਅੱਛਾ।
ਅੱਜ ਕੋਈ ਗੱਲਬਾਤ ਨਹੀਂ ਜੀ, ਇਹ ਗੱਲ ਨੂੰ ਤੇ ਤਿੰਨ ਚਾਰ ਮਹੀਨੇ ਹੋ ਗਿਆ ਤੇ ਆਏ ਉਹ ਚਾਰੇ ਜਣੇ ਤੇ ਬਸ ਪੁੱਛਿਆ ਨਹੀਂ ਕਿਸੇ ਨੂੰ।
ਹਾਂ। ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਵੀ ਸਾਨੂੰ ਇਹਨਾਂ ਦਾ ਕੋਈ ਰਿਜ਼ਲਟ ਵਧੀਆ ਆਉਣਾ ਚਾਹੀਦਾ ਜੀ ਮੁੰਡਿਆਂ ਦਾ, ਇਹ ਨਿਹੱਕ ਗੋਲੀਆਂ ਮਾਰ ਕੇ ਚਲੇ ਗਏ ਆ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਹੋਣਾ ਹੀ ਆ ਜੀ ਬਾਦਾਂ।
ਹਾਂ, ਪਤਾ ਫਿਰ ਕੋਈ ਕਾਰਵਾਈ ਹੈ ਜੇ?
ਹਾਂ, ਅਸੀਂ ਪਹਿਲੋਂ ਅ, ਥਾਣੇ ਦਰਖਾਸਤ ਦੇ ਕੇ ਆਏ ਆ, ਫਿਰ ਉਹ ਆਇਆ ਜੀ ਪੁਲਿਸ ਵਾਲੇ।